ਅੰਮ੍ਰਿਤਪਾਲ ਸਿੰਘ ਭਾਊ ਦੇ ਹੱਕ ਵਿੱਚ ਨਿੱਤਰਿਆ ਜੀਰੇ ਹਲਕੇ ਦਾ ਸਿਰਕੱਢ ਨੌਜਵਾਨ ਆਗੂ ਰਮਨਦੀਪ ਸਿੰਘ ਭਾਊ। ਸਿਮਰਜੀਤ ਕੌਰ ਮਰਹਾਣਾ ਪੱਤਰਕਾਰ ਦੇ ਨਾਲ ਹੋਈ ਰਮਨਦੀਪ ਸਿੰਘ ਭਾਊ ਦੀ ਧਮਾਕੇਦਾਰ ਇੰਟਰਵਿਊ ਸੁਣੋ ਤੇ ਸੁਣੋ ਉਹ ਸਵਾਲ ਜਵਾਬ ਜੋ ਹੁਣ ਤੱਕ ਤੁਸੀਂ ਨਹੀਂ ਸੁਣੇ ਤੇ ਜਿਨ੍ਹਾਂ ਦੇ ਨਾਲ ਤੁਹਾਨੂੰ ਪਤਾ ਲੱਗੇਗਾ ਕਿ ਅੰਮ੍ਰਿਤਪਾਲ ਨੂੰ ਵੋਟ ਪਾਉਣਾ ਕਿਉਂ ਜ਼ਰੂਰੀ ਹੈ।
ਕਹਿੰਦੇ ਆ ਵੀ ਜੇ ਅੰਮ੍ਰਿਤਪਾਲ ਸਿੰਘ ਜੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਜੇ ਉਹ ਬਾਹਰ ਆਉਂਦੇ ਆ ਤਾਂ ਅੱਤਵਾਦ ਫੈਲੇਗਾ।
ਅੱਤਵਾਦੀ ਅਸੀਂ ਨਹੀਂ ਸੀਗੇ, ਸਰਕਾਰਾਂ ਅੱਤਵਾਦੀ ਸੀ। ਦੇਖੋ, ਹਮਲਾ ਕਿਹਨੇ ਕੀਤਾ? ਸਰਕਾਰ ਨੇ। ਚੜ੍ਹ ਕੇ ਫੌਜ ਆਈ, ਟੈਂਕ ਉਹਨਾਂ ਨੇ ਚੜ੍ਹਾਏ, ਬੱਚੇ ਸਾਡੇ ਮਰੇ, 2-2 ਸਾਲ ਦੇ, 2-2 ਮਹੀਨੇ ਦੇ, 2-2 ਦਿਨ ਦੇ ਬੱਚੇ ਸਾਡੇ ਸ਼ਹੀਦ ਕੀਤੇ ਗਏ। ਤੇ ਅੱਤਵਾਦੀ ਅਸੀਂ ਕਿਵੇਂ ਹੋਏ? ਅੱਤਵਾਦੀ ਤਾਂ ਸਰਕਾਰਾਂ ਸੀ, ਹਮਲਾ ਉਹਨਾਂ ਨੇ ਕੀਤਾ, ਹੁਕਮ ਉਹਨਾਂ ਦੇ ਹੋਏ ਤੇ ਅੱਤਵਾਦੀ ਅਸੀਂ ਬਣ ਗਏ। ਤੁਸੀਂ ਇੱਕ ਵੀ ਮੈਨੂੰ ਸਿੰਘ ਦੇ ਗਿਣਾਓ ਜਿਹੜੇ ਅੰਦਰ ਸਿੰਘ ਸ਼ਹੀਦ ਹੋਏ ਸੀ, ਕਿਸੇ ਦੇ ਉੱਪਰ ਪਰਚਾ, ਕਿਹਦੇ ਉੱਪਰ ਅੱਤਵਾਦੀ ਦਾ ਜਾਂ ਖਾਲਿਸਤਾਨੀ ਦਾ ਜਾਂ ਕਿਸੇ ਗੈਂਗਸਟਰ ਦਾ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਇੱਕ ਵੀ ਪਰਚਾ ਦੱਸ ਦਿਓ, ਫਿਰ ਤਾਂ ਅਸੀਂ ਮੰਨ ਸਕਦੇ ਹਾਂ ਵੀ ਸਾਡੇ ਜਿਹੜੇ ਸਿੰਘ ਸੀ ਉਹ ਅੱਤਵਾਦੀ ਸੀ। ਕਹਿੰਦਾ ਵੀ ਅੱਤਵਾਦ ਤਾਂ ਆਲਰੇਡੀ ਚੱਲ ਰਿਹਾ, ਜਿਵੇਂ ਕਿ ਚਿੱਟੇ ਦਾ, ਸਾਡੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਠੀਕ ਹੈ ਜੀ। ਮੈਡੀਕਲ ਨਸ਼ਾ, ਸਿੰਥੈਟਿਕ ਨਸ਼ਾ ਅੱਜ ਕੱਲ੍ਹ ਬੱਦੀ ਤੋਂ ਜਾਂ ਫੈਕਟਰੀਆਂ ਉੱਥੇ ਲੱਗੀਆਂ ਉੱਥੋਂ ਆ ਰਿਹਾ, ਉਹ ਅੱਤਵਾਦ ਚੱਲ ਰਿਹਾ। ਤੇ ਉਹਨਾਂ ਨੇ ਤਾਂ ਅੱਤਵਾਦ ਦੇ ਖਿਲਾਫ ਲੜਾਈ ਵਿੱਢੀ ਸੀ ਇੱਕ, ਨਸ਼ਿਆਂ ਤੋਂ ਰੋਕਿਆ, ਨੌਜਵਾਨਾਂ ਨੂੰ ਰੋਕਿਆ, ਨੌਜਵਾਨਾਂ ਨੂੰ ਨਸ਼ਾ ਛਡਾਇਆ, ਚੰਗੇ ਪਾਸੇ ਲਾਇਆ, ਗੁਰੂ ਦਾ ਸਿੰਘ ਸਜਾਇਆ, ਅੰਮ੍ਰਿਤ ਛਕਾਇਆ। ਤੇ ਜੇ ਮੈਂ ਕਹਿੰਦਾ ਵੀ ਜੇ ਇੱਕ ਅੱਤਵਾਦੀ ਦਾ ਕੰਮ ਆ ਤੇ ਫਿਰ ਮੈਂ ਕਹਿੰਦਾ ਵੀ ਅਸੀਂ ਵੀ ਅੱਤਵਾਦੀ ਹਾਂ ਤੇ ਅਸੀਂ ਬਣਨਾ ਚਾਹਾਂਗੇ ਇਹੋ ਜਿਹੇ ਅੱਤਵਾਦੀ ਜਿਹੜੇ ਗੁਰੂ ਦੇ ਸਿੰਘ ਸਜਾਉਣ, ਅੰਮ੍ਰਿਤ ਛਕਾਉਣ, ਨਸ਼ਿਆਂ ਛਡਾਉਣ। ਇਹ ਘਰ ਘਰ ਵਿੱਚ ਇਦਾਂ ਦਾ ਅੱਤਵਾਦੀ ਪੈਦਾ ਹੋਣਾ ਚਾਹੀਦਾ, ਠੀਕ ਹੈ ਨਾ ਜੀ। ਬਾਕੀ ਜੇ ਅਸਲੀ ਕੰਮ ਤਾਂ ਵੈਸੇ ਅੱਤਵਾਦੀਆਂ ਦਾ ਕੰਮ ਸਰਕਾਰ ਕਰ ਰਹੀ ਹੈ ਇਸ ਟਾਈਮ। ਜਿਵੇਂ ਪਹਿਲਾਂ ਕਿ ਜਿਵੇਂ ਮਾਨ ਸਾਹਿਬ ਪਹਿਲਾਂ ਕਿੱਕਲੀ ਸੁਣਾਉਂਦੇ ਸੀ ਜੀ, ਬਾਦਲਾਂ ਨੇ ਚਿੱਟਾ ਵਿਕਾਇਆ, ਫਿਰ ਕੈਪਟਨ ਨੇ ਆਇਆ, ਤੇ ਮੈਂ ਕਹਿੰਦਾ ਹੁਣ ਤਾਂ ਇਹਨਾਂ ਨੇ ਉਦੋਂ ਦੁੱਗਣਾ ਕਰਤਾ। ਜੇ ਸਰਕਾਰ ਬਦਲਾਅ ਲੈ ਕੇ ਆਈ ਸੀ, ਅਸੀਂ ਇਹਨਾਂ ਦੇ ਨਾਲ ਖੁਦ ਝੰਡਾ ਚੱਕਿਆ, 10 ਸਾਲ ਅਸੀਂ ਇਹਨਾਂ ਦੇ ਨਾਲ ਤੁਰੇ ਫਿਰਦੇ ਰਹੇ, ਪਰ ਜਦੋਂ ਹੁਣ ਕੀ ਸਰਕਾਰ ਆਈ, 2 ਸਾਲ ਬੈਠੇ ਰਹੇ ਅਸੀਂ, ਕੋਈ ਇਹਨਾਂ ਦਾ ਵਿਰੋਧ ਨਹੀਂ ਕੀਤਾ। ਮੈਂ ਕਿਹਾ ਵੀ ਚਲੋ ਇੱਕਦਮ ਵੀ ਕਿਸੇ ਦਾ ਵਿਰੋਧ ਨਹੀਂ ਕਰਨਾ ਚਾਹੀਦਾ, ਪਹਿਲਾਂ ਦੇਖਣਾ ਚਾਹੀਦਾ, ਬੰਦੇ ਨੂੰ ਪਰਖਣਾ ਚਾਹੀਦਾ। 2 ਸਾਲ ਅਸੀਂ ਪਰਖਿਆ, ਵਰਤਿਆ, ਠੀਕ ਹੈ, ਪਰ ਇਹਨਾਂ ਦੀ ਸਰਕਾਰ ਬਿਲਕੁਲ ਬੁਰੀ ਤਰ੍ਹਾਂ ਫੇਲ ਆ, ਜਿਵੇਂ ਕਿ ਇੱਕ ਭੰਡ ਮਹਿਕਮਾ ਹੀ ਕਹਿ ਸਕਦੇ ਹਾਂ ਆਪਾਂ, ਠੀਕ ਹੈ। ਸਾਡੇ ਆਹ ਕਟਾਰੀਆ ਸਾਹਿਬ ਵੀ ਦਿਨ ਬਾਅਦ ਇਹਨਾਂ ਦੇ ਪੁੱਠੇ ਬਿਆਨ ਆਉਂਦੇ, ਪਤਾ ਨਹੀਂ ਰੱਜੇ ਭੰਗ ਜਾਂ ਫੀਮ ਦੇ ਵੀ ਹੁੰਦੇ ਆ ਮੈਨੂੰ ਲੱਗਦਾ। ਤੇ ਨਸ਼ਾ ਨਾ ਰੋਕਣਾ, ਜਿਹੜਾ ਖੁਦ ਨਸ਼ਾ ਕਰਦਾ ਉਹ ਰੋਕੂਗਾ ਕੀ ਕਿਸੇ ਨੂੰ, ਠੀਕ ਹੈ ਨਾ ਜੀ।
ਜਿਸ ਤਰ੍ਹਾਂ ਕਿ ਤੁਹਾਨੂੰ ਰਮਨਦੀਪ ਸਿੰਘ ਭਾਊ ਬਾਰੇ ਦੱਸਿਆ ਹੀ ਆ, ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਵੀਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਭ ਤੋਂ ਪਹਿਲਾਂ ਜੀ ਦੇਸ਼ ਵਿਦੇਸ਼ ਵਿੱਚ ਬੈਠੀ ਸਾਧ ਸੰਗਤ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਮੇਰਾ ਸਵਾਲ ਤੁਹਾਨੂੰ ਇਹ ਆ ਵੀ ਕਹਿੰਦੇ ਆ ਵੀ ਜੇ ਅੰਮ੍ਰਿਤਪਾਲ ਸਿੰਘ ਜੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਜੇ ਉਹ ਬਾਹਰ ਆਉਂਦੇ ਆ ਤਾਂ ਅੱਤਵਾਦ ਫੈਲੇਗਾ।
ਦੇਖੋ ਜੀ, ਅੱਤਵਾਦ ਫੈਲਣ ਦਾ ਪਹਿਲਾਂ ਤਾਂ ਸਵਾਲ ਹੀ ਗਲਤ ਹੈ। ਪਹਿਲਾਂ ਤਾਂ ਮੈਂ ਪੁੱਛਣਾ ਚਾਹੁੰਦਾ, ਦੱਸੋ ਵੀ ਕਿੱਦਾਂ ਅੱਤਵਾਦ ਫੈਲੇਗਾ ਇਹਦਾ?
ਕਿਉਂਕਿ ਇਹ ਅਸੀਂ ਨਹੀਂ ਕਹਿ ਰਹੇ, ਇਹ ਸਰਕਾਰਾਂ ਕਹਿ ਰਹੀਆਂ, ਜਿਹੜੇ ਵਿਰੋਧੀ ਨੇ ਉਹ ਕਹਿ ਰਹੇ ਆ ਵੀ ਜੇ ਅੰਮ੍ਰਿਤਪਾਲ ਸਿੰਘ ਜੇਲ੍ਹ ਚੋਂ ਬਾਹਰ ਆਉਂਦੇ ਆ ਤਾਂ ਜਿਹੜਾ ਪੰਜਾਬ ਦਾ ਮਾਹੌਲ ਆ ਉਹ ਫਿਰ 84 ਵਾਲਾ ਫਿਰ ਦੌਰ ਜਿਹੜਾ ਉਹ ਫਿਰ ਆ ਸਕਦਾ। ਤੁਸੀਂ ਇਹਦੇ ਬਾਰੇ ਕੀ ਕਹੋਗੇ?
ਦੇਖੋ ਜੀ, 84 ਦੇ ਵਿੱਚ ਜੋ ਹਾਲਾਤ ਹੋਏ ਸੀ, ਦੇਖੋ ਮੇਰਾ ਜਨਮ ਤਾਂ ਉਸ ਤੋਂ 5-6 ਸਾਲ ਬਾਅਦ ਦਾ, ਪਰ ਜੋ ਅਸੀਂ ਇਤਿਹਾਸ ਪੜ੍ਹਿਆ ਜਾਂ ਸੁਣਿਆ ਤੇ ਬਜ਼ੁਰਗਾਂ ਦੇ ਉੱਤੋਂ ਜੋ ਸਾਨੂੰ ਦੱਸਿਆ ਗਿਆ ਜਾਂ ਕਿਤਾਬਾਂ ਪੜ੍ਹੀਆਂ, ਉਹਦੇ ਵਿੱਚ ਇਤਿਹਾਸ ਪੜ੍ਹ ਕੇ ਇਹ ਪਤਾ ਲੱਗਦਾ ਵੀ ਅੱਤਵਾਦੀ ਅਸੀਂ ਨਹੀਂ ਸੀਗੇ, ਸਰਕਾਰਾਂ ਅੱਤਵਾਦੀ ਸੀ। ਦੇਖੋ ਹਮਲਾ ਕਿਹਨੇ ਕੀਤਾ? ਸਰਕਾਰ ਨੇ।
ਹਾਂਜੀ।
ਚੜ੍ਹ ਕੇ ਫੌਜ ਆਈ, ਟੈਂਕ ਉਹਨਾਂ ਨੇ ਚੜਾਏ, ਬੱਚੇ ਸਾਡੇ ਮਰੇ, 2-2 ਸਾਲ ਦੇ, 2-2 ਮਹੀਨੇ ਦੇ, 2-2 ਦਿਨ ਦੇ ਬੱਚੇ ਸਾਡੇ ਸ਼ਹੀਦ ਕੀਤੇ ਗਏ। ਤੇ ਅੱਤਵਾਦੀ ਅਸੀਂ ਕਿਵੇਂ ਹੋਏ? ਅੱਤਵਾਦੀ ਤਾਂ ਸਰਕਾਰਾਂ ਸੀ, ਹਮਲਾ ਉਹਨਾਂ ਨੇ ਕੀਤਾ, ਹੁਕਮ ਉਹਨਾਂ ਦੇ ਹੋਏ ਤੇ ਅੱਤਵਾਦੀ ਅਸੀਂ ਬਣ ਗਏ। ਤੁਸੀਂ ਇੱਕ ਵੀ ਮੈਨੂੰ ਸਿੰਘ ਦੇ ਗਿਣਾਓ ਜਿਹੜੇ ਅੰਦਰ ਸਿੰਘ ਸ਼ਹੀਦ ਹੋਏ ਸੀ, ਕਿਸੇ ਦੇ ਉੱਪਰ ਪਰਚਾ, ਕਿਹਦੇ ਉੱਪਰ ਅੱਤਵਾਦੀ ਦਾ ਜਾਂ ਖਾਲਿਸਤਾਨੀ ਦਾ ਜਾਂ ਕਿਸੇ ਗੈਂਗਸਟਰ ਦਾ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਇੱਕ ਵੀ ਪਰਚਾ ਦੱਸ ਦਿਓ, ਫਿਰ ਤਾਂ ਅਸੀਂ ਮੰਨ ਸਕਦੇ ਹਾਂ ਵੀ ਸਾਡੇ ਜਿਹੜੇ ਸਿੰਘ ਸੀ ਉਹ ਅੱਤਵਾਦੀ ਸੀ। ਠੀਕ ਹੈ ਜੀ। ਤੇ ਹੁਣ ਇਸੇ ਤਰ੍ਹਾਂ ਹੀ ਮੈਂ ਇਹ ਵੀ ਸਵਾਲ ਨਾਲ ਕਰਨਾ ਚਾਹੁੰਦਾ, ਜਿਹੜੇ ਲੀਡਰ ਹੁਣ ਬੋਲਦੇ ਪਏ ਆ, ਜਿਹੜੇ ਉਦੋਂ ਹੱਥ ਖੜੇ ਕਰਕੇ ਆ ਗਏ ਸੀਗੇ, ਮੈਨੂੰ ਲੱਗਦਾ ਉਹਨਾਂ ਦੇ ਤੁਸੀਂ ਸਵਾਲ ਕੀਤਾ, ਉਹਨਾਂ ਨੇ ਕਿਹਾ ਵੀ ਅੱਤਵਾਦ ਦੇ ਹਾਲਾਤ ਪੈਦਾ ਹੋਣਗੇ, ਪਰ ਉਹਨਾਂ ਨੂੰ ਪੁੱਛਣਾ ਚਾਹੁੰਦਾ, ਤੁਸੀਂ ਉਸ ਟਾਈਮ ਤਾਂ ਪਹਿਲਾਂ ਅੰਦਰ ਸੀਗੇ, ਫਿਰ ਤੁਸੀਂ ਹੱਥ ਖੜੇ ਕਰਕੇ ਬਾਹਰ ਵੀ ਆ ਗਏ ਆਪਦੀ ਜਾਨਾਂ ਬਚਾਉਣ ਦੇ ਮਾਰੇ, ਕੀ ਗੱਲ ਤੁਸੀਂ ਮਰਨਾ ਨਹੀਂ? ਜਾਂ ਜਿਹੜੇ ਤੁਹਾਡੇ ਲੀਡਰ ਆ ਉਹਨਾਂ ਨੇ ਮਰਨਾ ਨਹੀਂ? ਤੇ ਅੱਜ ਵੀ ਮਰੇ। ਜਾਂ ਤਾਂ ਉਸ ਤੋਂ ਬਾਅਦ ਦੇਖੋ 84 ਜਿਹੜੇ ਸਿੰਘ ਸ਼ਹੀਦ ਹੋ ਗਏ ਉਹ ਤਾਂ ਅਮਰ ਹੋ ਗਏ, ਉਹ ਤਾਂ ਸਾਡੇ ਲਈ ਜਾਨਾਂ ਵਾਰ ਗਏ, ਤੇ ਜਿਹੜੇ ਹੁਣ ਸਾਡੇ ਜੇਲ੍ਹਾਂ 'ਚ ਗਏ ਉਹ ਸਾਡੇ ਲਈ ਹਮੇਸ਼ਾ ਜਿੰਦਾ ਸ਼ਹੀਦ ਹੀ ਆ ਉਹ ਵੀ। ਜਿਹੜੇ ਸਾਡੇ ਪਹਿਲਾਂ 84 ਤੋਂ ਬਾਅਦ 'ਚ ਵੀ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਜਾਂ ਕੱਟ ਰਹੇ ਉਹ ਸਾਡੇ ਵਾਸਤੇ ਜਿੰਦਾ ਸ਼ਹੀਦ ਆ। ਪਰ ਜਿਹੜੇ ਰਾਜਨੀਤੀ ਦੇ ਲਈ ਉਸ ਟਾਈਮ ਹੱਥ ਖੜੇ ਕਰਕੇ ਜਾਂ ਉਹਦੇ ਨਿੱਜੀ ਲਾਲਚ ਲਈ ਆ ਗਏ ਤੇ ਉਹ ਸਾਡੇ ਲਈ ਉਦੋਂ ਵੀ ਮਰ ਗਏ ਸੀਗੇ, ਉਹ ਜਿਉਂਦੇ ਜੀ ਮਰ ਗਏ ਸੀ, ਤੇ ਹੁਣ ਮਰੇ ਤੇ ਉਹਨਾਂ ਦੀ ਸਾਡੇ ਲਈ ਬਿਲਕੁਲ ਕੋਈ ਕਦਰ ਨਹੀਂ ਹੈਗੀ। ਤੇ ਜਿਵੇਂ ਰਹੀ ਗੱਲ ਅੱਤਵਾਦ ਦੀ, ਦੇਖੋ ਹੁਣ ਜਿਹੜਾ ਅਸੀਂ ਪ੍ਰਚਾਰ ਕਰ ਰਹੇ ਹਾਂ, ਅਸੀਂ ਵੋਟਾਂ ਮੰਗ ਰਹੇ ਹਾਂ, ਅਸੀਂ ਘਰ ਘਰ ਜਾ ਕੇ ਮਿੰਨਤ ਤਰਲਾ ਕਰ ਰਹੇ ਹਾਂ, ਤੇ ਤੁਸੀਂ ਦੱਸੋ ਇਦਾਂ ਕਿਵੇਂ ਅੱਤਵਾਦ ਫੈਲੂਗਾ?
ਹਾਂਜੀ,
ਇੱਕ ਸਾਡਾ ਸੰਵਿਧਾਨ ਹੀ ਇਹ ਕਹਿੰਦਾ ਵੀ ਕੋਈ ਵੀ ਬੰਦਾ, ਉਹ ਭਾਵੇਂ ਜੇਲ੍ਹ 'ਚ ਹੋਵੇ ਭਾਵੇਂ ਬਾਹਰ ਹੋਵੇ, ਉਹ ਇਲੈਕਸ਼ਨ ਲੜ ਸਕਦਾ। ਜੇ ਇਲੈਕਸ਼ਨ ਲੜਨਾ ਸੰਵਿਧਾਨ ਦੇ ਮੁਤਾਬਿਕ ਜੇ ਅੱਤਵਾਦੀ ਹੋਣ ਦਾ ਫਤਵਾ ਹੈ, ਤਾਂ ਫਿਰ ਤਾਂ ਮੈਂ ਕਹਿੰਦਾ ਸਭ ਤੋਂ ਪਹਿਲਾਂ ਇਹ ਅੱਤਵਾਦੀ ਆ ਜਿਹੜੇ 70 ਸਾਲਾਂ ਤੋਂ ਸਾਨੂੰ ਕੁੱਟ ਰਹੇ ਆ ਤੇ ਲੁੱਟ ਰਹੇ ਆ, ਇਹ ਸਭ ਤੋਂ ਵੱਡੇ ਅੱਤਵਾਦੀ ਆ।
ਨਹੀਂ ਵੀਰ ਜੀ, ਉਹਨਾਂ ਦੇ ਕਹਿਣ ਦਾ ਮਤਲਬ ਇਹ ਆ ਵੀ ਜੇ ਉਹ ਬਾਹਰ ਆਉਂਦੇ ਆ ਤੇ ਜਿਵੇਂ ਤੁਸੀਂ ਦੇਖੋ ਵੀ ਉਹਨਾਂ ਨੇ ਨੌਜਵਾਨੀ ਨੂੰ ਕਿੰਨਾ ਜ਼ਿਆਦਾ ਹੈ ਨਾ ਨਸ਼ਿਆਂ ਤੋਂ ਦੂਰ ਕੀਤਾ, ਉਹਨਾਂ ਨੇ ਇੱਕ ਨਸ਼ਾ ਸੈਂਟਰ ਵੀ ਖੋਲ੍ਹਿਆ, ਤੇ ਉਹ ਇਸ ਗੱਲੋਂ ਕਹਿੰਦੇ ਆ ਵੀ ਉਹ ਕਿਰਪਾਨਾਂ ਲੈ ਕੇ ਜਿਵੇਂ ਸਿੰਘ, ਜਿਵੇਂ ਹੁਣ ਤੁਹਾਨੂੰ ਪਤਾ ਸਿੰਘ ਦਾ ਜਿਹੜਾ ਸ਼ਸਤਰ ਆ ਉਹ ਕਿਰਪਾਨ ਹੀ ਆ, ਤੇ ਕਿਰਪਾਨਾਂ ਲੈ ਕੇ ਸਿੰਘਾਂ ਨੇ ਤੁਰਨਾ, ਤੇ ਉਹ ਇਸ ਕਰਕੇ ਉਹ ਕਹਿੰਦੇ ਆ ਵੀ ਇਹ ਖਾੜਕੂਵਾਦ ਜਿਹੜਾ ਉਹ ਪੈਦਾ ਕਰਨਾ ਚਾਹੁੰਦੇ ਆ। ਉਹ ਉਸ ਗੱਲ ਦਾ ਤੁਸੀਂ ਦੱਸੋ।
ਦੇਖੋ ਜੀ, ਮੈਂ ਕਹਿੰਦਾ ਵੀ ਜੇ ਇਹ ਸਵਾਲ ਮਤਲਬ ਕਿ ਤੁਸੀਂ ਕੀਤਾ ਹੈ, ਬਹੁਤ ਵਧੀਆ ਸਵਾਲ ਆ। ਮੈਂ ਕਹਿੰਦਾ ਵੀ ਅੱਤਵਾਦ ਤਾਂ ਆਲਰੇਡੀ ਚੱਲ ਰਿਹਾ, ਜਿਵੇਂ ਕਿ ਚਿੱਟੇ ਦਾ, ਸਾਡੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਠੀਕ ਹੈ ਜੀ, ਮੈਡੀਕਲ ਨਸ਼ਾ, ਸਿੰਥੈਟਿਕ ਨਸ਼ਾ ਅੱਜ ਕੱਲ੍ਹ ਬੱਦੀ ਤੋਂ ਜਾਂ ਫੈਕਟਰੀਆਂ ਉੱਥੇ ਲੱਗੀਆਂ ਉੱਥੋਂ ਆ ਰਿਹਾ, ਉਹ ਅੱਤਵਾਦ ਚੱਲ ਰਿਹਾ। ਤੇ ਉਹਨਾਂ ਨੇ ਤਾਂ ਅੱਤਵਾਦ ਦੇ ਖਿਲਾਫ ਲੜਾਈ ਵਿੱਢੀ ਸੀ ਇੱਕ, ਨਸ਼ਿਆਂ ਤੋਂ ਰੋਕਿਆ, ਨੌਜਵਾਨਾਂ ਨੂੰ ਰੋਕਿਆ, ਨੌਜਵਾਨਾਂ ਨੂੰ ਨਸ਼ਾ ਛਡਾਇਆ, ਚੰਗੇ ਪਾਸੇ ਲਾਇਆ, ਗੁਰੂ ਦਾ ਸਿੰਘ ਸਜਾਇਆ, ਅੰਮ੍ਰਿਤ ਛਕਾਇਆ। ਤੇ ਜੇ ਮੈਂ ਕਹਿੰਦਾ ਵੀ ਜੇ ਇੱਕ ਅੱਤਵਾਦੀ ਦਾ ਕੰਮ ਆ ਤਾਂ ਫਿਰ ਮੈਂ ਕਹਿੰਦਾ ਵੀ ਅਸੀਂ ਵੀ ਅੱਤਵਾਦੀ ਆ, ਤੇ ਅਸੀਂ ਬਣਨਾ ਚਾਹਾਂਗੇ ਇਹੋ ਜਿਹੇ ਅੱਤਵਾਦੀ ਜਿਹੜੇ ਗੁਰੂ ਦੇ ਸਿੰਘ ਸਜਾਉਣ, ਅੰਮ੍ਰਿਤ ਛਕਾਉਣ, ਨਸ਼ਿਆਂ ਛਡਾਉਣ। ਇਹ ਘਰ ਘਰ ਵਿੱਚ ਇਦਾਂ ਦਾ ਅੱਤਵਾਦੀ ਪੈਦਾ ਹੋਣਾ ਚਾਹੀਦਾ।
ਠੀਕ ਹੈ ਨਾ ਜੀ? ਬਾਕੀ ਜੇ ਅਸਲੀ ਕੰਮ ਤਾਂ ਵੈਸੇ ਅੱਤਵਾਦੀਆਂ ਦਾ ਕੰਮ ਸਰਕਾਰ ਕਰ ਰਹੀ ਹੈ ਇਸ ਟਾਈਮ। ਜਿਵੇਂ ਪਹਿਲਾਂ ਕੀ ਕਿਵੇਂ ਮਾਨ ਸਾਹਿਬ ਪਹਿਲਾਂ ਕਿੱਕਲੀ ਸੁਣਾਉਂਦੇ ਸੀ ਜੀ, ਬਾਦਲਾਂ ਨੇ ਚਿੱਟਾ ਵਕਾਇਆ, ਫਿਰ ਕੈਪਟਨ ਨੇ ਆਇਆ, ਤੇ ਮੈਂ ਕਹਿੰਦਾ ਹੁਣ ਤਾਂ ਇਹਨਾਂ ਨੇ ਉਦੋਂ ਦੁੱਗਣਾ ਕਰਤਾ। ਜੇ ਸਰਕਾਰ ਬਦਲਾਅ ਲੈ ਕੇ ਆਈ ਸੀ, ਅਸੀਂ ਇਹਨਾਂ ਦੇ ਨਾਲ ਖੁਦ ਝੰਡਾ ਚੱਕਿਆ, 10 ਸਾਲ ਅਸੀਂ ਇਹਨਾਂ ਦੇ ਨਾਲ ਤੁਰੇ ਫਿਰਦੇ ਰਹੇ, ਪਰ ਜਦੋਂ ਹੁਣ ਕੀ ਸਰਕਾਰ ਆਈ, 2 ਸਾਲ ਬੈਠੇ ਰਹੇ ਅਸੀਂ, ਕੋਈ ਇਹਨਾਂ ਦਾ ਵਿਰੋਧ ਨਹੀਂ ਕੀਤਾ। ਮੈਂ ਕਿਹਾ ਵੀ ਚਲੋ ਇੱਕਦਮ ਵੀ ਕਿਸੇ ਦਾ ਵਿਰੋਧ ਨਹੀਂ ਕਰਨਾ ਚਾਹੀਦਾ, ਪਹਿਲਾਂ ਦੇਖਣਾ ਚਾਹੀਦਾ ਬੰਦੇ ਨੂੰ, ਪਰਖਣਾ ਚਾਹੀਦਾ। 2 ਸਾਲ ਅਸੀਂ ਪਰਖਿਆ ਵਰਤਿਆ, ਠੀਕ ਹੈ, ਪਰ ਇਹਨਾਂ ਦੀ ਸਰਕਾਰ ਬਿਲਕੁਲ ਬੁਰੀ ਤਰ੍ਹਾਂ ਫੇਲ ਆ, ਜਿਵੇਂ ਕਿ ਇੱਕ ਭੰਡ ਮਹਿਕਮਾ ਹੀ ਕਹਿ ਸਕਦੇ ਹਾਂ ਆਪਾਂ, ਠੀਕ ਹੈ। ਸਾਡੇ ਆਹ ਕਟਾਰੀਆ ਸਾਹਿਬ ਵੀ ਦਿਨ ਬਾਅਦ ਇਹਨਾਂ ਦੇ ਪੁੱਠੇ ਬਿਆਨ ਆਉਂਦੇ, ਪਤਾ ਨਹੀਂ ਰੱਜੇ ਭੰਗ ਜਾਂ ਫੀਮ ਦੇ ਵੀ ਹੁੰਦੇ ਆ ਮੈਨੂੰ ਲੱਗਦਾ। ਤੇ ਨਸ਼ਾ ਨਾ ਰੋਕਣਾ, ਜਿਹੜਾ ਖੁਦ ਨਸ਼ਾ ਕਰਦਾ ਉਹ ਰੋਕੂਗਾ ਕੀ ਕਿਸੇ ਨੂੰ? ਠੀਕ ਹੈ ਨਾ ਜੀ? ਅੱਤਵਾਦ ਇਹ ਫੈਲਾ ਰਹੇ ਅਸਲੀ। ਤੇ ਮੈਂ ਕਹਿੰਦਾ ਵੀ ਦੂਜਾ ਸਰਕਾਰਾਂ ਇਲਜ਼ਾਮ ਲਾ ਕੇ ਉਹ ਚਾਹੁੰਦੀਆਂ ਵੀ ਨੌਜਵਾਨ ਮੁੰਡੇ ਮਰਦੇ ਰਹਿਣ, ਕੋਈ ਇਹਨਾਂ ਨੂੰ ਬਚਾਉਣ ਵਾਸਤੇ ਅੱਗੇ ਨਾ ਆਵੇ, ਜਾਂ ਵੱਧ ਤੋਂ ਵੱਧ ਇਹ ਕਈ ਕਰ ਰਹੇ ਵੀ ਨੌਜਵਾਨਾਂ ਨੂੰ ਤੰਗ ਕਰਕੇ, ਬੇਰੁਜ਼ਗਾਰ ਕਰਕੇ ਇਹ ਵਿਦੇਸ਼ ਵਿੱਚ ਭੇਜਣਾ ਚਾਹੁੰਦੇ ਆ ਵੀ ਪੰਜਾਬ ਦੀ ਧਰਤੀ ਖਾਲੀ ਹੋਵੇ ਤੇ ਬਾਅਦ 'ਚ ਕਿਸਾਨਾਂ ਨੂੰ ਤੇ ਛਿੱਤਰ ਮਾਰ ਕੇ ਜਿਹੜੇ ਦੋ ਚਾਰ ਰਹਿ ਜਾਣ ਸਾਡੇ ਵੀਰ ਭਰਾ, ਉਹਨਾਂ ਨੂੰ ਉੱਥੇ ਭਜਾ ਦੇਣ ਤੇ ਇੱਥੇ ਕਬਜ਼ਾ ਆਪਦੀਆਂ ਜ਼ਮੀਨਾਂ ਦੇ ਉਹ ਆਪਦਾ ਅਡਾਨੀਆਂ ਅੰਬਾਨੀਆਂ ਨੂੰ ਕਰਾ ਦੇਣ।
ਹਾਂਜੀ, ਤੇ ਰਮਨਦੀਪ ਵੀਰ ਵੀ ਇੱਕ ਸਵਾਲ ਇਹ ਹੈ ਵੀ ਇਹ ਜਿਹੜਾ ਆਪਣਾ ਹਲਕਾ ਹੈ ਖਡੂਰ ਸਾਹਿਬ ਪੰਥਕ ਹਲਕਾ ਮੰਨਿਆ ਜਾਂਦਾ। ਜੀਰਾ ਸਾਹਿਬ ਕਹਿੰਦੇ ਆ ਮੈਂ ਵੀ ਪੰਥਕ ਆ, ਵਿਰਸਾ ਸਿੰਘ ਵਲਟੋਹਾ ਕਹਿੰਦੇ ਆ ਮੈਂ ਵੀ ਪੰਥਕ ਆ, ਤੇ ਪੰਥ ਦੇ ਨਾਂ ਤੇ ਕਹਿੰਦੇ ਵੋਟ ਪਾਓ। ਤੁਹਾਨੂੰ ਨਹੀਂ ਲੱਗਦਾ ਇਹ ਪੰਥ ਨੂੰ ਮੋਹਰਾ ਬਣਾ ਕੇ ਤੇ ਜਿਹੜੀ ਇਹ ਵੋਟ ਮੰਗ ਰਹੇ ਆ?
ਦੇਖੋ ਜੀ, ਪੰਥ ਦੇ ਨਾਂ ਤੇ ਤਾਂ ਇਹਨਾਂ ਨੇ 70 ਸਾਲ ਪਹਿਲਾਂ ਰੋਟੀਆਂ ਸੇਕੀਆਂ। ਜੇ ਗੱਲ ਕਰੀਏ ਕਾਂਗਰਸ ਦੀ, 84 ਇਹਨਾਂ ਦੇ ਕਰਕੇ ਹੋਇਆ, ਠੀਕ ਹੈ ਜੀ। ਇਹ ਕਿਹੜੇ ਪਾਸੇ ਕਿਹੜੇ ਮੂੰਹ ਨਾਲ ਪੰਥਕ ਕਹਿੰਦੇ ਆ? ਮੈਂ ਖੁਦ ਗੁਲਵੀਰ ਵੀਰ ਨੂੰ ਕਹਿੰਦਾ ਚੱਲ ਵੀ ਵੱਡਾ ਭਰਾ ਆ ਆਪਣਾ, ਪਰ ਇਹਨੂੰ ਪੁੱਛਣਾ ਚਾਹੁੰਦਾ, ਜਦੋਂ ਤੁਹਾਨੂੰ ਟਿਕਟ ਮਿਲੀ ਤੁਹਾਡੇ ਦਾਦਾ ਜੀ ਨੇ ਵਿਰੋਧ ਕੀਤਾ ਕਿ ਨਹੀਂ ਕੀਤਾ ਸੀ? ਜੇ ਤੁਸੀਂ ਪੰਥਕ ਸੀ ਫਿਰ ਉਹਦੇ ਤੁਸੀਂ ਸੀਟ ਛੱਡ ਦੇ ਵੀ ਮੈਂ ਆਜ਼ਾਦ ਲੜ ਦੂੰਗਾ। ਆਜ਼ਾਦ ਲੜਦਾ ਅੱਜ ਲੜ ਲਵੇ, ਅਸੀਂ ਸਪੋਰਟ ਕਰ ਦਾਂਗੇ, ਠੀਕ ਹੈ ਨਾ? ਕਾਂਗਰਸ ਵੱਲੋਂ ਨਾਲ ਲੜੇ ਫਿਰ ਅੱਜ, ਠੀਕ ਹੈ ਨਾ? ਜੇ ਇਹ ਪੰਥਕ ਆਪਦੇ ਆਪ ਨੂੰ ਕਹਿੰਦੇ ਆ ਤੇ ਫਿਰ ਇਹ ਆਪਦੇ ਆਪ ਨੂੰ 84 ਦਾ ਟੈਗ ਨਾ ਲਵਾਉਣ ਫਿਰ ਨਾਲ ਆਪਦੇ। ਤੇ ਫਿਰ ਦੂਜੇ ਪਾਸੇ ਵਿਰਸਾ ਸਿੰਘ ਵਲਟੋਹਾ, ਜੇ ਉਹ ਅੱਜ ਕਹਿੰਦੇ ਆ ਵੀ ਅਸੀਂ ਬੜੇ ਪੰਥਕ ਆ, ਜੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਗੋਲੀ ਕਿਹਨੇ ਚਲਾਈ?
ਇਹਨਾਂ ਦੀ ਸਰਕਾਰ।
ਇਹਨਾਂ ਦੀ ਸਰਕਾਰ ਦੇ ਵਿੱਚ ਹੋਇਆ, ਠੀਕ ਹੈ ਜੀ। ਤੇ ਆਪਣੇ ਗੁਰਦਾਸਪੁਰ ਦੇ ਵਿੱਚ ਆਪਣਾ ਇੱਕ ਸਿੰਘ ਸ਼ਹੀਦ ਕੀਤਾ ਇਹਨਾਂ ਨੇ ਗੋਲੀ ਮਾਰ ਕੇ, ਠੀਕ ਹੈ ਜੀ। ਆਪਣਾ ਫਿਰ ਇੱਥੇ ਧਰਨੇ ਦੇ ਇੱਥੇ ਬੰਗਾਲੀ ਦੇ ਪੁਲ ਤੇ ਇਹਨਾਂ ਨੇ ਪੂਰਾ ਧੱਕਾ ਕੀਤਾ। ਹਰ ਥਾਂ ਤੇ ਇਹਨਾਂ ਨੇ ਮਤਲਬ ਕਿ ਪੰਥਕ ਸਰਕਾਰ ਹੋਣ ਦੇ ਬਾਵਜੂਦ ਵੀ ਇਹਨਾਂ ਤੋਂ ਪੰਥ ਦਾ ਸਾਂਭਿਆ ਨਹੀਂ ਗਿਆ। ਲੋਕਾਂ ਨੇ ਇਹਨੂੰ ਪੰਥਕ ਸਮਝ ਕੇ ਚੁਣਿਆ ਸੀਗਾ, 70 ਸਾਲ ਤੋਂ ਇਹਨੂੰ ਪੰਥਕ ਹੀ ਸੁਣਦੇ ਆਏ ਸੀ। ਇਹ ਵੀ ਅਸੀਂ ਵੀ ਨਿੱਕੇ ਸੁਣਦੇ ਸੀਗੇ ਵੀ ਬਾਬੇ ਨਾਨਕ ਦੀ ਤੱਕੜੀ ਆ, ਪਰ ਨਹੀਂ, ਇਹ ਤੱਕੜੀ ਦਾ ਅੱਜ ਤੋਂ 20 ਸਾਲ ਪਹਿਲਾਂ ਹੀ ਚਿੱਟਾ ਤੋਲਣ ਲੱਗ ਪਈ, ਬਾਬੇ ਨਾਨਕ ਦੀ ਤੱਕੜੀ ਤਾਂ ਰਹੀ ਨਹੀਂ ਜੀ ਇਹ। ਠੀਕ ਹੈ ਜੀ। ਪੰਥਕ ਬਸ ਇਹਨਾਂ ਨੇ ਇੱਕ ਲੋਕਾਂ ਨੂੰ ਗੁੰਮਰਾਹ ਕਰਨ ਨੂੰ ਬਣਾਇਆ ਹੋਇਆ ਇਹਨਾਂ ਨੇ ਵੀ ਹਾਂ ਵੀ ਇਹ ਪੰਥਕ ਆ, ਪੰਥਕ ਇਹ ਸ਼ਬਦ, ਪਰ ਪੰਥ ਦਾ ਕੰਮ ਅੱਜ ਭਾਈ ਅੰਮ੍ਰਿਤਪਾਲ ਨੇ ਕੀਤਾ, ਜਿਹੜਾ ਸਾਡੇ ਲਈ ਵਿਦੇਸ਼ ਤੋਂ ਛੱਡ ਕੇ ਸਾਡੀ ਇਸ ਧਰਤੀ ਤੇ ਆਇਆ, ਆਪਦਾ ਕਾਰੋਬਾਰ ਛੱਡ ਕੇ ਇੱਥੇ ਆਇਆ। ਨਹੀਂ ਤਾਂ ਨੌਜਵਾਨ ਅੱਜ ਕੱਲ੍ਹ ਲੱਖਾਂ ਕਰੋੜਾਂ ਰੁਪਏ ਚੱਕੀ ਫਿਰਦੇ ਆਪਣੇ ਪਰਿਵਾਰ ਨੂੰ ਬਾਹਰ ਲੈ ਕੇ ਜਾਣ ਵਾਸਤੇ। 60-60 ਲੱਖ ਰੁਪਏ ਡੌਂਕੀ ਲਾ ਕੇ ਅਮਰੀਕਾ ਜਾ ਰਹੇ ਸਾਡੇ ਭਰਾ। ਤੇ ਭਾਈ ਅੰਮ੍ਰਿਤਪਾਲ ਜੀ ਨੂੰ ਕੈਨੇਡਾ ਦੇ, ਅਮਰੀਕਾ ਦੇ ਵੀਜ਼ੇ ਦੀਆਂ ਸਪਾਂਸਰਾਂ ਉਦੋਂ ਆ ਗਈਆਂ ਜਦੋਂ ਉਹਨਾਂ ਨੇ ਦੁਬਈ ਦੇ ਵਿੱਚ ਬੋਲਣਾ ਸ਼ੁਰੂ ਕਰਤਾ ਸੀ, ਪਰ ਉਹਨਾਂ ਨੇ ਉੱਥੇ ਠੋਕਰ ਮਾਰ ਕੇ ਸਾਡੇ ਪੰਜਾਬ ਨੂੰ ਚੁਣਿਆ, ਨੌਜਵਾਨੀ ਨੂੰ ਚੁਣਿਆ, ਤੇ ਉਹ ਅੱਜ ਸਾਡੀ ਖਾਤਰ ਹੀ NSA ਲਵਾ ਕੇ ਜੇਲ੍ਹ 'ਚ ਬੈਠੇ ਆ। ਤੇ ਅੱਜ ਸਾਡਾ ਫਰਜ਼ ਬਣਦਾ ਆ ਵੀ ਪੰਥਕ ਹਲਕਾ ਹੋਣ ਦਾ ਅਸੀਂ ਫਰਜ਼ ਨਿਭਾਈਏ। ਜਿਵੇਂ ਸਾਡੇ ਦੇ ਕਲੰਕ ਲੱਗਾ 2019 ਦੇ ਵਿੱਚ ਬੀਬੀ ਖਾਲੜਾ ਜੀ ਨੂੰ ਹਰਾਉਣ ਦਾ, ਸਾਡੇ ਦੇ ਸਭ ਤੋਂ ਘੱਟ ਵੋਟਾਂ ਜੀਰੇ ਹਲਕੇ 'ਚ ਪਈਆਂ।
ਜਿਵੇਂ ਕਿ ਉਸ ਟਾਈਮ ਵੀ ਨੌਜਵਾਨ ਫੋਟੋਆਂ ਖਿਚਾਉਣ ਨੂੰ ਅੱਗੇ ਸਾਰੇ ਆ ਜਾਂਦੇ ਸੀਗੇ, ਪਰ ਜਦੋਂ ਵੋਟਾਂ ਨਿਕਲੀਆਂ ਸਭ ਤੋਂ ਘੱਟ ਗਿਣਤੀ ਸਾਡੇ ਹਲਕੇ ਦੀ ਸੀ। ਤੇ ਅੱਜ ਵੀ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ, ਜਿਹੜੇ ਵੀਰ ਕਹੀ ਜਾਂਦੇ ਵੀ ਅਸੀਂ ਅੰਦਰ ਖਾਤੇ ਵੋਟ ਪਾ ਦਾਂਗੇ, ਭਾਈ ਅੰਦਰ ਖਾਤੇ ਵੋਟਾਂ ਨਹੀਂ ਪੈਂਦੀਆਂ ਹੁੰਦੀਆਂ। ਅੰਦਰ ਖਾਤੇ ਕੋਈ ਵੋਟ ਨਹੀਂ ਪਾਉਂਦਾ, ਇਹ ਕਹਿਣ ਦੀਆਂ ਗੱਲਾਂ ਹੀ ਹੁੰਦੀਆਂ। ਜੇ ਤੁਸੀਂ ਤੁਰਨਾ ਆ, ਨੰਗੇ ਧੜ ਨੰਗੇ ਸਿਰ ਹੋ ਕੇ ਇੱਧਰ ਤੁਰੋ ਤੁਸੀਂ, ਠੀਕ ਹੈ ਜੀ, ਕਿਉਂਕਿ ਅੱਜ ਸਾਨੂੰ ਲੋੜ ਆ, ਸਾਡੇ ਪੰਥ ਨੂੰ ਲੋੜ ਆ। 1 ਜੂਨ ਨੂੰ ਤੁਹਾਨੂੰ ਯਾਦ ਹੋਊਗਾ, 1 ਜੂਨ ਨੂੰ ਸਾਡੇ 84 ਅਟੈਕ ਕੀਤਾ ਗਿਆ ਸੀ, ਪਹਿਲੇ ਦਿਨ ਹਮਲਾ ਉਸੇ ਦਿਨ ਹੋਇਆ ਸੀ, ਉਸੇ ਦਿਨ ਹੀ ਸਾਡੇ ਕੋਲ ਵੋਟਾਂ। ਅੱਜ ਸਾਡੇ ਕੋਲ ਮੌਕਾ ਵੀ 1 ਜੂਨ ਨੂੰ ਅਸੀਂ ਇੱਕ ਇੱਕ ਵੋਟ ਭਾਈ ਅੰਮ੍ਰਿਤਪਾਲ ਨੂੰ ਪਾ ਕੇ ਤੇ 84 ਦੀ ਜਿਹੜੇ ਘਟਨਾਕ੍ਰਮ ਸਾਡੇ ਤੋਂ ਹੋਇਆ, ਨਸਲਕੁਸ਼ੀ ਹੋਈ, ਉਹਦਾ ਬਦਲਾ ਲੈ ਸਕੀਏ ਤੇ ਜਿਹੜੇ ਅੱਜ ਕੱਲ੍ਹ ਪੰਥਕ ਬਣੇ ਹੋਏ ਆ ਜਿਹੜੇ ਸਾਡੇ ਬਾਦਲਾਂ ਨੇ, ਇਹਨਾਂ ਦੇ ਮੂੰਹ ਤੇ ਕਰਾਰੀ ਚਪੇੜ ਮਾਰ ਸਕੀਏ। 1 ਜੂਨ ਸਾਡੇ ਲਈ ਇਤਿਹਾਸਕ ਦਿਨ ਆ ਤੇ 1 ਜੂਨ ਨੂੰ ਯਾਦ ਰੱਖਿਓ ਵੀ 84 ਉਸ ਦਿਨ ਹੋਇਆ ਸੀ। ਵੀਰਿਓ, ਸਾਰਿਆਂ ਨੂੰ ਬੇਨਤੀ ਹੈ ਵੀ 1 ਜੂਨ ਨੂੰ ਕਦੇ ਭੁੱਲ ਨਾ ਜਾਇਓ ਸਾਡੇ ਨਾਲ ਕੀ ਕੀ ਧੱਕਾ ਹੋਇਆ ਸੀ, ਸਾਡੀ ਕੌਮ ਨਾਲ ਕੀ ਭਾਣਾ ਵਾਪਰਿਆ ਸੀ, ਤੇ ਅਸੀਂ ਇਕੱਠੇ ਹੋ ਕੇ ਉਸ ਦਿਨ ਸਾਰੇ ਭਾਈ ਅੰਮ੍ਰਿਤਪਾਲ ਜੀ ਨੂੰ ਵੋਟ ਪਾਈਏ ਤੇ ਉਹ 84 ਦਾ ਦਿਨ ਯਾਦ ਰੱਖੀਏ।
ਤੇ ਰਮਨਵੀਰ, ਇਹਨਾਂ ਨੇ ਕੱਲ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੱਕ ਬਿਆਨ ਦਿੱਤਾ, ਉਹਦੇ ਵਿੱਚ ਨਾ ਉਹਨਾਂ ਨੇ, ਤੁਸੀਂ ਦੇਖਿਆ ਹੋਣਾ ਉਹਨਾਂ ਦੀ ਇੰਟਰਵਿਊ ਦੇ ਵਿੱਚ, ਉਹਨਾਂ ਨੇ ਅਕਾਲ ਤਖਤ ਸਾਹਿਬ ਜਦੋਂ ਉਹਨਾਂ ਅਟੈਕ ਹੋਇਆ ਸੀ ਅਕਾਲ ਤਖਤ ਸਾਹਿਬ ਤੇ, ਉਹ ਫੋਟੋ ਲਿਆ ਕੇ ਉਹ ਦਿਖਾ ਰਹੇ ਆ ਲੋਕਾਂ ਨੂੰ ਵੀ ਤੁਸੀਂ ਆਹ ਢੱਠਿਆ ਹੋਇਆ ਅਕਾਲ ਤਖਤ ਦੇਖੋ ਤੇ ਇਹ ਦੇਖ ਕੇ ਉਸ ਦਿਨ ਵੋਟ ਪਾਉਣ ਜਾਇਓ। ਤੇ ਤੁਹਾਨੂੰ ਕੀ ਲੱਗਦਾ ਵੀ ਉਹ ਉਹਨਾਂ ਦਾ ਸਿੱਧੇ ਤੌਰ ਤੇ ਉਹ ਇਹ ਕਹਿਣਾ ਚਾਹੁੰਦੇ ਆ ਵੀ ਜੇ ਅੰਮ੍ਰਿਤਪਾਲ ਸਿੰਘ ਬਾਹਰ ਆਉਂਦੇ ਆ ਤੇ ਵੀ ਉਹ ਫੇਰ ਉਹੀ ਕਾਂਡ ਦੁਬਾਰਾ ਵਾਪਰੇਗਾ?
ਦੇਖੋ ਜੀ, ਸਾਡੀ ਪਹਿਲੀ ਗੱਲ ਤਾਂ ਕੌਮ ਹੀ ਸਾਡੀ ਸ਼ਹੀਦਾਂ ਦੀ ਹੈ ਜੀ। ਅਸੀਂ ਸ਼ਹੀਦਾਂ ਨੂੰ ਆਪਣੇ ਗੁਰੂ ਪੀਰ ਮੰਨਦੇ ਹਾਂ। ਜੇ ਸਾਡੇ ਬਾਬਾ ਦੀਪ ਸਿੰਘ ਜੀ, ਉਹਨਾਂ ਨੂੰ ਅਸੀਂ ਆਪਣਾ ਮੰਨਦੇ ਹਾਂ ਵੀ ਸਾਡੇ ਗੁਰੂ ਗੋਬਿੰਦ ਸਿੰਘ ਤੋਂ ਬਾਅਦ ਜਦੋਂ ਦਮਦਮੀ ਟਕਸਾਲ ਸਾਡੀ ਚੱਲਦੀ ਤੇ ਅਸੀਂ ਬਾਬਾ ਦੀਪ ਸਿੰਘ ਸ਼ਹੀਦਾਂ ਨੂੰ ਆਪਦਾ ਸਰਤਾਜ ਮੰਨਦੇ ਹਾਂ। ਠੀਕ ਹੈ ਜੀ। ਅਸੀਂ ਇਹ ਕਦੇ ਵੀ ਨਹੀਂ, ਮੈਂ ਨਹੀਂ ਇਸ ਚੀਜ਼ ਤੋਂ ਡਰਦਾ ਵੀ ਜੇ ਸਾਨੂੰ ਕੱਲ੍ਹ ਨੂੰ ਵੀ ਸ਼ਹੀਦੀਆਂ ਦੇਣੀਆਂ ਪੈਣਗੀਆਂ ਤੇ ਅਸੀਂ ਹੱਥ ਖੜੇ ਕਰਕੇ ਬਾਹਰ ਆ ਜਾਵਾਂਗੇ ਜਾਂ ਬਾਦਲਾਂ ਨੂੰ ਫੋਟੋਆਂ ਦਿਖਾ ਕੇ ਡਰਾਵਾਂਗੇ। ਮੈਂ ਕਹਿੰਦਾ ਵੀ ਜੇ ਅੱਜ ਚਲੋ ਅਸੀਂ ਨਹੀਂ ਚਾਹੁੰਦੇ ਵੀ ਸਾਡੇ ਨੌਜਵਾਨ ਵੀ ਹਥਿਆਰ ਚੁੱਕਣ, ਚਲੋ ਕਿਉਂਕਿ ਸਾਡੇ ਕੋਲੇ ਸੰਵਿਧਾਨ ਦੀ ਸਭ ਤੋਂ ਵੱਡੀ ਤਾਕਤ ਵੋਟ ਆ, ਪਰ ਜੇ ਸਾਨੂੰ ਡਰਾਉਣਾ ਚਾਹਣਗੇ ਵੀ ਅਸੀਂ ਐਂ ਮਰ ਜਾਂਗੇ ਜਾਂ ਉੱਦਾਂ ਮਰ ਜਾਂਗੇ, ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਬਾਦਲ ਸਾਹਿਬ ਵੀ ਨਾ ਤਾਂ ਅਸੀਂ ਤੁਹਾਡੇ ਉਦੋਂ ਗਿੱਦੜ ਧਮਕੀਆਂ ਡਰੇ ਸੀਗੇ ਜਦੋਂ ਸਾਡੇ ਤੇ ਤੁਸੀਂ ਹਮਲਾ ਕੀਤਾ ਬੇਅਦਬੀ ਟਾਈਮ ਤੇ ਵੀ, ਉਦੋਂ ਵੀ ਅਸੀਂ ਖੜੇ ਸੀਗੇ, ਠੀਕ ਹੈ ਜੀ, ਉਦੋਂ ਵੀ ਖੜੇ ਸੀਗੇ, ਅੱਜ ਵੀ ਖੜੇ ਆ। ਨਾ ਤੁਹਾਡੇ ਤੋਂ ਅਸੀਂ ਪਹਿਲਾਂ ਡਰੇ ਸੀ, ਨਾ ਹੁਣ ਡਰਦੇ ਆ। ਜੇ ਸਾਨੂੰ ਕਿਤੇ ਚਲੋ ਮਹਾਰਾਜ ਦੀ ਕਿਰਪਾ ਹੈ, ਜੋ ਹੋਣਾ ਤਾਂ ਉਹਨਾਂ ਦੇ ਭਾਣੇ ਦੇ ਵਿੱਚ ਹੀ ਆ। ਜੇ ਸਾਨੂੰ ਉਹ ਦਿਨ ਵੇਖਣੇ ਪੈਂਦੇ ਤੇ ਅਸੀਂ ਖੁਸ਼ੀ ਖੁਸ਼ੀ ਸ਼ਹੀਦੀਆਂ ਵੀ ਦੇਵਾਂਗੇ ਤੇ ਅਸੀਂ ਕੌਮ ਦੇ ਲਈ ਲੜਾਂਗੇ ਵੀ ਤੇ ਸ਼ਹੀਦੀਆਂ ਵੀ ਦੇਵਾਂਗੇ ਤੇ ਕੌਮ ਦੇ ਲਈ ਅੱਗੇ ਹੋ ਕੇ ਅੱਜ ਜੋ ਭਾਣਾ ਵਾਪਰ ਰਹੇ ਆ ਨਸ਼ਿਆਂ ਦੇ ਜਾਂ ਕੁਝ, ਉਸ ਚੀਜ਼ ਨੂੰ ਵੀ ਅਸੀਂ ਰੋਕਣ ਦਾ ਪੂਰਾ ਯਤਨ ਕਰਾਂਗੇ।
ਤੇ ਇੱਕ ਵਿਰਸਾ ਸਿੰਘ ਵਲਟੋਹਾ ਨੇ ਬਿਆਨ ਦਿੱਤਾ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਐਲਾਨ ਕੀਤਾ ਸੀ ਵੀ ਮੈਂ ਟਿਕਟ ਇੱਥੇ ਖਡੂਰ ਸਾਹਿਬ ਤੋਂ ਮੈਂ ਆਜ਼ਾਦ ਉਮੀਦਵਾਰ ਲੜ ਰਿਹਾ, ਉਸ ਤੋਂ ਬਾਅਦ ਹੀ ਸ਼ਾਇਦ ਉਹ ਮਤਲਬ ਉਹਨਾਂ ਨੂੰ ਇਹ ਹੋ ਗਿਆ ਵੀ ਸ਼ਾਇਦ ਵੀ ਮੇਰਾ ਹੁਣ ਇੱਥੇ ਕੁਝ ਬਣਨਾ ਨਹੀਂ ਆ, ਇਸ ਕਰਕੇ ਉਹਨਾਂ ਨੇ ਸ਼ਾਇਦ ਮੈਨੂੰ ਲੱਗਦਾ ਵੀ ਉਹ ਬੁਰਖਲਾਹਟ ਦੇ ਵਿੱਚ ਆ ਕੇ ਉਹਨਾਂ ਨੇ ਬਿਆਨ ਦਿੱਤਾ ਵੀ ਇਹਨੂੰ ਹਲੇ ਗਏ ਨੂੰ ਤਾਂ ਸਾਲ ਹੀ ਹੋਇਆ ਅੰਦਰ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਦੇ ਵਿੱਚ, ਤੇ ਇਹਨੂੰ ਬਾਹਰ ਆਉਣ ਦੀ ਵੀ ਕਾਹਲੀ ਪੈ ਗਈ ਆ। ਤੇ ਤੁਹਾਨੂੰ ਨਹੀਂ, ਤੁਸੀਂ ਇਹਦੇ ਬਾਰੇ ਕਿਵੇਂ ਕੀ?
ਦੇਖੋ ਜੀ, ਪਿੰਜਰਾ ਭਾਵੇਂ ਸੋਨੇ ਦਾ ਹੋਵੇ, ਠੀਕ ਹੈ, ਭਾਵੇਂ ਚਾਂਦੀ ਦਾ ਹੋਵੇ, ਭਾਵੇਂ ਲੋਹੇ ਦਾ ਹੋਵੇ, ਉੱਥੇ ਇੱਕ ਦਿਨ ਕੱਟਣਾ ਵੀ ਔਖਾ ਹੁੰਦਾ, ਠੀਕ ਹੈ। ਤੇ ਬਾਕੀ ਰਹੀ ਗੱਲ ਉਹ ਜਿਹੜੀ ਡਿਬਰੂਗੜ੍ਹ ਜੇਲ੍ਹ ਆ, ਉਹ ਤਾਂ ਵੈਸੇ ਹੀ ਸਾਡੇ ਤੋਂ ਬਹੁਤ ਜ਼ਿਆਦਾ ਦੂਰ ਆ। ਠੀਕ ਹੈ ਜੀ। ਇਹਨਾਂ ਨੇ ਜੇ ਜੇਲ੍ਹਾਂ ਵੀ ਕੱਟੀਆਂ, ਜੇ ਵਿਰਸਾ ਸਿੰਘ ਵਲਟੋਹਾ ਵਰਗੇ ਕਹਿੰਦੇ ਆ ਵੀ ਜੇਲ੍ਹਾਂ ਕੱਟੀਆਂ, ਇਹਨਾਂ ਦਾ ਵੀਆਈਪੀ ਜੇਲ੍ਹਾਂ ਕੱਟੀਆਂ, ਇਹਨਾਂ ਦਾ ਵੀਆਈਪੀ ਟ੍ਰੀਟਮੈਂਟ ਮਿਲਦਾ ਸੀ ਉਸ ਟਾਈਮ ਤੇ ਵੀ, ਠੀਕ ਹੈ ਨਾ। ਅੰਦਰ ਜੇਲ੍ਹਾਂ ਦੇ ਵਿੱਚ ਵੀ ਇਹ ਤਾਂ ਪੂਰਾ 5 ਸਟਾਰ ਦੀ ਤਰ੍ਹਾਂ ਰਹਿੰਦੇ ਸੀ ਉਸ ਟਾਈਮ ਤੇ। ਪਰ ਜਿਹੜਾ ਸਾਡੇ ਸਿੰਘਾਂ ਦੇ ਨਾਲ ਹੁਣ ਧੱਕਾ ਹੋ ਰਿਹਾ, ਉਹਨਾਂ ਨੂੰ ਉੱਥੇ ਖਾਣ ਪੀਣ ਨੂੰ ਸਹੀ ਨਹੀਂ ਮਿਲ ਰਿਹਾ, ਉਹਨਾਂ ਮਤਲਬ ਜੋ ਵੀ ਉਹਨਾਂ ਨੇ ਫੈਸਿਲਿਟੀਆਂ ਜਾਂ ਹੁੰਦੀਆਂ ਜੇਲ੍ਹ ਦੇ ਵਿੱਚ ਵੀ ਕੁਝ ਸਾਡੇ ਆਪਣੇ ਹੱਕ ਹੁੰਦੇ ਆ, ਹਿਊਮਨ ਰਾਈਟਸ ਹੁੰਦੇ ਆ, ਉਹ ਵੀ ਨਹੀਂ ਉਹਨਾਂ ਨੂੰ ਪੂਰੇ ਮਿਲ ਰਹੇ।
ਠੀਕ ਹੈ ਜੀ, ਉਹਨਾਂ ਨੂੰ ਧੱਕੇ ਨਾਲ ਕਿਤੇ ਉਹਨਾਂ ਦੇ ਕਮਰਿਆਂ ਦੇ ਵਿੱਚ ਕੈਮਰੇ ਲਾ ਦਿੱਤੇ ਜਾਂਦੇ ਆ, ਜਿਹੜਾ ਕਿ ਬਿਲਕੁਲ ਹੀ ਹਿਊਮਨ ਰਾਈਟਸ ਦੇ ਖਿਲਾਫ ਆ। ਠੀਕ ਹੈ ਜੀ, ਪਰ ਇਹਨਾਂ ਦੇ ਨੂੰ ਪੁੱਛ ਕੇ ਵੇਖੋ, ਜਿਹੜੇ ਇਹਨਾਂ ਨੇ ਜੇਲ੍ਹਾਂ ਕੱਟੀਆਂ ਤੇ ਇਹਨਾਂ ਦੇ ਨਾਲ ਕਿਤੇ ਉਹ ਧੱਕਾ ਹੋਇਆ ਸੀਗਾ, ਤੇ ਉਹ ਤਾਂ ਅੱਜ 1.5 ਸਾਲ ਕੱਟੀ ਬੈਠੇ ਆ ਤੇ ਇਹ ਤਾਂ 2-2 4-4 ਮਹੀਨਿਆਂ ਵਿੱਚ ਹੀ ਆਪਦੇ ਹੱਥ ਖੜੇ ਕਰਕੇ ਤੇ ਸਰਕਾਰਾਂ ਦੇ ਥੱਲੇ ਵਿਛ ਗਏ ਸੀਗੇ।
ਵਿਰਸਾ ਸਿੰਘ ਵਲਟੋਹਾ ਤੇ ਇਹ ਕਹਿੰਦੇ ਆ ਵੀ ਮੈਂ ਜਿੰਨਾ ਮੈਂ ਤਸ਼ੱਦਦ ਸਹਿਆ ਤੇ ਮੈਂ ਜਿੰਨਾ ਵੱਡਾ ਪੰਥਕ ਆ, ਓਨਾ ਕੋਈ ਹੈ ਹੀ ਨਹੀਂ।
ਚਲੋ ਠੀਕ ਆ, ਮੰਨ ਲਓ ਉਹਨਾਂ ਨੇ ਸਹਿਆ, ਮੈਂ ਨਹੀਂ ਕਹਿੰਦਾ, ਚਲੋ ਉਹਨਾਂ ਦੀ ਕੁਰਬਾਨੀ ਹੋਊ, ਜਿਹਨਾਂ ਨੇ ਸਹਿਆ ਤੇ ਉਹਨਾਂ ਨੂੰ ਆਪਣੇ ਸਿੱਖ ਕੌਮ ਨੇ ਉਹਨਾਂ ਰਾਜ ਭਾਗ ਵੀ ਦਿੱਤਾ। 30 ਅੱਜ ਤੋਂ ਜੇ 84 ਤੋਂ ਬਾਅਦ ਦੇਖੋ ਤੇ 30 ਸਾਲ ਉਹਨਾਂ ਨੇ ਸਾਡੇ ਤੇ ਰਾਜ ਵੀ ਕੀਤਾ, ਸਰਕਾਰ 'ਚ ਵੀ ਰਹੇ, ਮੰਤਰੀ ਪਦ ਤੇ ਵੀ ਰਹੇ। ਜਿੰਨਾ ਉਹਨਾਂ ਨੇ ਸਾਨੂੰ ਖਾਧਾ ਆ, ਉਹਨਾਂ ਕਿਸੇ ਨੇ, ਮੈਂ ਕਹਿੰਦਾ ਵੀ ਹੋਰ ਜੇ ਸਾਡੇ ਕੋਈ ਹੋਰ ਵੀ ਹੁੰਦੀਆਂ ਸਰਕਾਰਾਂ, ਉਹਨਾਂ ਨੇ ਨਹੀਂ ਖਾਧਾ। ਫਿਰ ਜੇ ਇਹਨਾਂ ਨੂੰ ਜਿੱਦਾਂ ਇਹਨਾਂ ਦਾ ਮਾਨ ਸਤਿਕਾਰ ਮੰਨਦਾ, ਉਦੋਂ ਤਾਂ ਪੰਥ ਨੇ ਦੁੱਗਣਾ ਤਿੱਗਣਾ ਕਰਕੇ ਮੋੜਿਆ ਇਹਨਾਂ ਨੂੰ। ਹੋਰ ਇਹ ਕੀ ਭਾਲਦੇ ਸਾਡੇ ਤੋਂ? ਹੁਣ ਕੀ ਚਾਹੁੰਦੇ ਆ ਵੀ ਇਹਨਾਂ ਨੂੰ ਹਜੇ ਵੀ ਇਹਨਾਂ ਨੂੰ ਅਸੀਂ ਮੌਕੇ ਦਈਏ ਵੀ ਸਾਨੂੰ ਛਿੱਤਰ ਫੇਰੀ ਜਾਣ ਤੇ ਹੋਰ ਲੁੱਟੀ ਜਾਣ ਸਾਨੂੰ? ਜਿੰਨਾ ਇਹਨਾਂ ਦਾ ਹੱਕ ਬਣਦਾ ਸੀ, ਉਦੋਂ ਦੁੱਗਣਾ ਤਿੱਗਣਾ ਕਰਕੇ ਪੰਥ ਨੇ ਇਹਨਾਂ ਨੂੰ ਮੋੜਿਆ। ਜੇ ਗਦਾਰੀ ਨਾ ਕਰਦੇ, ਹੋ ਸਕਦਾ ਪੰਥ ਅੱਜ ਵੀ ਇਹਨਾਂ ਨੂੰ ਚੁਣ ਕੇ ਰੱਖਦਾ। ਜੇ ਗੁਰੂ ਦੇ ਲੜ ਲੱਗੇ ਰਹਿੰਦੇ, ਗੁਰੂ ਦੇ ਨਾਲ ਇਹ ਪਿੱਠ ਨਾ ਵਿਖਾਉਂਦੇ, ਤੇ ਅੱਜ ਵੀ ਇਹ ਸੱਤਾ ਦੇ ਵਿੱਚ ਹੁੰਦੇ। ਠੀਕ ਆ, ਇਹ ਬਾਦਲ ਸਾਹਿਬ ਜੇ ਕਹਿੰਦੇ ਸੀ ਵੀ ਹਾਂ ਵੀ ਅਸੀਂ ਵੀ ਤਰੱਕੀ ਕਰਾਈ ਹੈ, ਠੀਕ ਆ, ਤਰੱਕੀ ਨੂੰ ਅਸੀਂ ਕਹਿੰਦੇ ਨਹੀਂ ਵੀ ਨਹੀਂ ਕਰਾਈ, ਕਰਾਈ ਹੋਊਗੀ, ਪਰ ਜੋ ਸਾਡੇ ਪੰਥ ਨੇ ਗਦਾਰੀ ਕਰਕੇ, ਜੋ ਸਾਨੂੰ ਸਾਡਾ ਪੰਥ ਪ੍ਰੀਤਮ ਹੈ, ਸਭ ਤੋਂ ਪਹਿਲਾਂ ਸਾਨੂੰ ਪੰਥ ਆ, ਜੋ ਉਹਨਾਂ ਨੇ ਗਦਾਰੀ ਕਰਕੇ ਤੇ ਅਸੀਂ ਇਹਨਾਂ ਤਰੱਕੀ ਤੋਂ ਕੀ ਲੈਣਾ? ਠੀਕ ਹੈ, ਤਰੱਕੀ ਤਾਂ ਕੈਨੇਡਾ ਅਮਰੀਕਾ ਸਾਡੇ ਭਰਾ ਬੈਠੇ ਕਰੀ ਜਾਂਦੇ ਆ। ਠੀਕ ਹੈ ਨਾ?
ਇੱਥੇ ਇੱਕ ਗੱਲ ਇਹ ਵੀ ਆ ਵੀ ਦੇਖੋ, ਇਹਨਾਂ ਦੇ ਰਾਜ ਦੇ ਵਿੱਚ ਹੀ ਜਿਹੜੀ ਬੇਅਦਬੀ ਉੱਥੇ ਕੋਟਕਪੂਰੇ ਗੋਲੀकांड ਹੋਇਆ, ਬੇਅਦਬੀ ਹੋਈ ਆ, ਇਹਨਾਂ ਦੇ ਰਾਜ 'ਚ ਹੀ ਹੋਈਆਂ ਨੇ, ਤੇ ਇਹ ਆਪਦੇ ਆਪ ਨੂੰ ਪੰਥਕ ਕਹਾਉਂਦੇ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ।
ਬਿਲਕੁਲ ਜੀ, ਉਹੀ ਤਾਂ ਅਸੀਂ ਕਹਿ ਰਹੇ ਵੀ ਉਦੋਂ ਗੁਰੂ ਦੇ ਅੰਗ ਪਾੜ ਕੇ ਨਾਲੀਆਂ ਸੁੱਟੇ ਗਏ। ਸਾਡੇ ਹਰ ਇੱਕ ਸਿੱਖ ਵਾਸਤੇ ਉਹ ਇੱਕ ਹਿਰਦਾ ਵਲੂੰਧਰ ਵਾਲੀ ਘਟਨਾ ਸੀਗੀ। ਠੀਕ ਹੈ, ਸਾਡੇ ਹਿਰਦੇ ਵਲੂੰਧਰੇ ਗਏ ਸੀ। ਸਾਰੇ ਪੰਜਾਬ ਦੇ ਵਿੱਚ ਇੱਕ ਬੱਚੇ ਬੱਚੇ ਨੂੰ ਉਸ ਚੀਜ਼ ਦੀ ਤਕਲੀਫ ਹੋਈ ਵੀ ਜਿਹਨੂੰ ਅਸੀਂ ਆਪਦਾ ਇਸ਼ਟ ਮੰਨਦੇ ਆ, ਗੁਰੂ ਮੰਨਦੇ ਆ, ਹਾਜ਼ਰ ਨਜ਼ਰ ਸਾਡੇ ਗੁਰੂ ਆ ਉਹ, ਤੇ ਉਹਨਾਂ ਦੇ ਅੰਗ ਐਂ ਪਾੜ ਕੇ ਨਾਲੀਆਂ 'ਚ ਗਲੀਆਂ 'ਚ ਸੁੱਟੇ ਗਏ ਸੀ, ਤੇ ਉਸ ਤੋਂ ਬਾਅਦ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਇਹਨਾਂ ਨੂੰ ਚਾਹੀਦਾ ਸੀ ਕਿ ਉਸ ਟਾਈਮ ਹੀ ਆ ਕੇ ਜਾਂ ਤਾਂ ਧਰਨੇ ਦੇ ਵਿੱਚ ਆ ਕੇ ਸੰਗਤ ਦੇ ਨਾਲ ਬੈਠ ਜਾਂਦੇ ਵੀ ਅਸੀਂ ਕਾਰਵਾਈ ਕਰ ਰਹੇ ਹਾਂ, ਜਾਂ ਦੋਸ਼ੀਆਂ ਨੂੰ ਫੜਦੇ, ਪਰ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਉਲਟਾ ਜਿਹੜੀ ਸੰਗਤ ਨਿਹੱਥੀ ਬੈਠੀ ਸੀ, ਵਾਹਿਗੁਰੂ ਦੇ ਸਿਮਰਨ ਦਾ ਜਾਪ ਕਰ ਰਹੇ ਸੀਗੇ, ਉਹਨਾਂ ਤੇ ਗੋਲੀਆਂ ਚਲਾ ਦੀਆਂ, ਡੰਡੇ ਵਰ੍ਹਾਤੇ। ਠੀਕ ਹੈ ਨਾ? ਤੇ ਇਹ ਕਿਹੜੇ ਹੱਕ ਨਾਲ ਕਹਿੰਦੇ ਵੀ ਅਸੀਂ ਪੰਥਕ ਆ? ਪੰਥਕ ਦਾ ਇਹਨਾਂ ਤੋਂ ਮੁਖੌਟਾ ਉਤਰ ਚੁੱਕਾ ਹੈ, ਹੁਣ ਲੋਕ ਭਲੀ ਭਾਤੀ ਜਾਣਦੇ ਆ। ਹਾਂ, ਅੱਗੇ ਟਾਈਮ ਹੋਰ ਸੀਗਾ ਜਦੋਂ ਅਖਬਾਰਾਂ 'ਚ ਖਬਰਾਂ ਚੱਲਦੀਆਂ ਸੀਗੀਆਂ, ਇਹ ਆਪਦੀ ਮਰਜ਼ੀ ਨਾਲ ਅਖਬਾਰ 'ਚ ਕੋਈ ਬਿਆਨ ਦੇ ਦਿੰਦੇ ਸੀ, ਉਹ ਛਪ ਜਾਂਦਾ ਸੀ। ਚੰਡੀਗੜ੍ਹ ਹੋਰ ਬਿਆਨ ਦੇ ਦਿੰਦੇ ਸੀਗੇ, ਠੀਕ ਹੈ ਜੀ, ਕੋਟਕਪੂਰੇ ਆ ਕੇ ਹੋਰ ਦੇ ਦਿੰਦੇ ਸੀਗੇ, ਤੇ ਆਪਣੇ ਖਡੂਰ ਸਾਹਿਬ ਹੋਰ ਬਿਆਨ ਚੱਲ ਜਾਂਦਾ ਸੀ। ਪਰ ਅੱਜ ਸੋਸ਼ਲ ਮੀਡੀਆ ਯੁੱਗ ਆ, ਜੋ ਇੱਥੇ ਬਠਿੰਡੇ ਬੋਲਦੇ ਆ ਉਹ ਪੂਰੇ ਵਰਲਡ ਦੇ ਵਿੱਚ ਜਾਂਦਾ, ਕੈਨੇਡਾ ਅਮਰੀਕਾ ਤੱਕ ਸਾਡੇ ਸਿੱਖ ਭਰਾ ਸੁਣਦੇ ਆ। ਠੀਕ ਹੈ ਜੀ, ਹੁਣ ਜੇ ਇਹਨਾਂ ਦਾ ਕੋਈ ਵੀ ਝੂਠ ਨਹੀਂ ਚੱਲਦਾ। ਜੇ ਇਹ ਦਿੱਲੀ ਜਾ ਕੇ ਇਹ ਆਪਣਾ ਬੀਜੇਪੀ ਦੇ ਹੱਕ 'ਚ ਬੋਲ ਕੇ ਆਉਂਦੇ, ਕਿਸਾਨਾਂ ਦੇ ਖਿਲਾਫ ਬੋਲ ਕੇ ਆਉਂਦੇ ਆ, ਤੇ ਇੱਥੇ ਆ ਕੇ ਉਹਨਾਂ ਦੀ ਵੀਡੀਓ ਪਹਿਲਾਂ ਵਾਇਰਲ ਹੁੰਦੀ ਆ। ਤਾਂ ਕਰਕੇ ਇਹਨਾਂ ਦਾ ਹੁਣ ਉਹ ਚੀਜ਼ਾਂ ਨੇ ਪੁਰਾਣੀਆਂ ਚੱਲ ਹੀ ਨਹੀਂ ਰਹੀਆਂ। ਇਹਨਾਂ ਨੂੰ ਪਤਾ ਵੀ ਹੁਣ ਇਹ ਲੋਕਾਂ ਨੂੰ ਗੁੰਮਰਾਹ ਨਹੀਂ ਕਰ ਸਕਦੇ, ਤੇ ਪੰਥਕ ਦਾ ਮੁਖੌਟਾ ਤਾਂ ਇਹਨਾਂ ਚੱਲਣਾ ਹੀ ਨਹੀਂ ਜੀ ਹੁਣ।
ਤੇ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਦੇਖਿਆ ਜਾਵੇ ਤਾਂ ਜਿਵੇਂ ਆਮ ਲੀਡਰ ਹੁੰਦੇ ਆ, ਉਹ ਸਾਰੇ ਮਤਲਬ ਇੱਕ ਆਪਦੇ ਲਾਲਚ ਨੂੰ, ਸੱਤਾ ਦੇ ਲਾਲਚ ਨੂੰ ਹੈ ਨਾ, ਸਾਰਾ ਕੁਝ ਕਰਦੇ ਆ, ਲਾਲਚ ਦੇ ਲਈ ਕਰਦੇ ਆ। ਪਰ ਜੇ ਆਪਾਂ ਦੇਖਿਆ ਜਾਵੇ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਨੌਜਵਾਨੀ ਲਈ ਬਿਨਾਂ ਕੁਝ ਸੋਚੇ ਸਮਝੇ ਕਿੰਨਾ ਕੁਝ ਕੀਤਾ, ਔਰ ਸਾਡੀ ਖਾਤਰ ਹੀ ਉਹ ਜਿਹੜਾ ਉਹ ਜੇਲ੍ਹ ਹੈ ਨਾ, ਜੇਲ੍ਹਾਂ ਦੇ ਵਿੱਚ ਨੇ। ਤੇ ਤੁਸੀਂ ਜਿਹੜੀ ਹੁਣ ਦੀ ਨੌਜਵਾਨੀ ਆ, ਉਹਨੂੰ ਤੁਸੀਂ ਇਸ ਬਾਰੇ ਕੀ ਮਤਲਬ ਕਹੋਗੇ?
ਮੈਂ ਇਹੀ ਕਹਿਣਾ ਚਾਹੁੰਦਾ ਭੈਣ ਜੀ, ਦੇਖੋ ਜਿਵੇਂ ਸਾਡੇ ਅੱਜ ਵੀਰ ਭਰਾ ਸਾਰੇ ਬਾਹਰ ਜਾ ਰਹੇ ਆ, ਕੈਨੇਡਾ ਅਮਰੀਕਾ ਜਾ ਰਹੇ, ਠੀਕ ਆ, ਮੈਂ ਨਹੀਂ ਕਹਿੰਦਾ ਨਾ ਜਾਓ, ਤਰੱਕੀ ਕਰੋ, ਵਧੋ ਫੁੱਲੋ, ਮਹਾਰਾਜ ਕਿਰਪਾ ਕਰੇ ਤੁਹਾਡੇ ਤੇ, ਤੁਸੀਂ ਉੱਥੇ ਵੀ ਤਰੱਕੀਆਂ ਕਰੋ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ। ਪਰ ਉੱਥੇ ਰਹਿਣ ਦੇ ਨਾਲ ਜਿੱਥੇ ਤੁਸੀਂ ਤਰੱਕੀ ਕਰਦੇ ਆ ਤੇ ਉਹਦੇ ਵਿੱਚੋਂ ਤੁਸੀਂ ਕਿਸੇ ਨਾ ਕਿਸੇ ਤਰੀਕੇ ਪੰਥ ਵਿੱਚ ਵੀ ਆਪਣਾ ਯੋਗਦਾਨ ਪਾਓ। ਜਿਵੇਂ ਹੁਣ ਆਪਾਂ 2022 ਦੇ ਵਿੱਚ ਹੀ ਜਾਂ 2017 ਦੇ ਵਿੱਚ ਆਮ ਆਦਮੀ ਪਾਰਟੀ ਜ਼ੋਰ ਲਾਇਆ, ਕੰਪੇਨ ਕੀਤੀ, ਬਾਹਰੋਂ ਕਾਲਾਂ ਕੀਤੀਆਂ ਗਈਆਂ ਸੀਗੀਆਂ। ਸਾਰੇ ਸਾਡੇ NRI ਭਰਾਵਾਂ ਦਾ ਸਭ ਤੋਂ ਵੱਧ ਯੋਗਦਾਨ ਸੀਗਾ। ਜਿਹੜੇ ਬਾਹਰ ਗਏ ਭਰਾ NRI ਦੇ ਜਾਂ ਇੱਥੇ ਸਾਡੇ ਯੂਥ ਆਗੂ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਭਾਈ ਇਹ ਸਾਡੇ ਕੋਲ ਮੌਕਾ ਬਹੁਤ ਵਧੀਆ ਆਇਆ ਵੀ ਸਾਡਾ ਇੱਕ ਪੰਥਕ ਆਗੂ ਜਿਹੜਾ ਦਿਲੀ ਦਰਦ ਰੱਖਦਾ ਹੈ ਪੰਥ ਦਾ ਤੇ ਸਾਡੇ ਬਾਰੇ, ਨੌਜਵਾਨਾਂ ਬਾਰੇ ਸੋਚਦਾ ਆ, ਉਹਨੂੰ ਆਪਾਂ ਵੋਟ ਪਾਈਏ। ਉਹਦੇ ਲਈ ਪ੍ਰਚਾਰ ਜਿਵੇਂ ਤੁਸੀਂ ਕਰ ਸਕਦੇ ਹੋ, ਪੈਸੇ ਨਾਲ, ਤਨ ਨਾਲ, ਮਨ ਨਾਲ, ਧਨ ਨਾਲ, ਜਿਵੇਂ ਤੁਸੀਂ ਕਰ ਸਕਦੇ ਹੋ ਉਵੇਂ ਕਰੋ। ਕੋਈ ਫੋਨ ਕਾਲ ਕਰਕੇ ਕਰ ਸਕਦੇ ਹੋ ਤੁਸੀਂ, ਫੋਨ ਕਾਲ ਕਰੋ, ਆਪਦੇ ਰਿਸ਼ਤੇਦਾਰਾਂ ਨੂੰ ਕਹੋ ਵੀ ਐਤਕੀ ਵੋਟ ਆਪਾਂ ਭਾਈ ਅੰਮ੍ਰਿਤਪਾਲ ਨੂੰ ਪਾਉਣੀ, ਜਿਹੜਾ ਸਾਡੇ ਮੱਥੇ ਤੇ ਕਲੰਕ ਲੱਗਾ ਬੀਬੀ ਖਾਲੜਾ ਵਾਲਾ, ਉਹ ਅਸੀਂ ਇਸ ਵਾਰ ਲਾਹ ਸਕੀਏ। ਉਹ 2019 ਦੇ ਵਿੱਚ ਵੀ ਅਸੀਂ ਚਲੋ ਬਹੁਤ ਸਪੋਰਟ ਕੀਤੀ ਸੀ, ਪਰ ਸਾਡੇ ਕਈ ਵੀਰ ਭਰਾ ਉਦੋਂ ਥੋੜ੍ਹੇ ਸਿਆਸਤ ਦੀ ਭੇਟ ਚੜ੍ਹ ਗਏ। ਇਸ ਵਾਰ ਵੀ ਸਾਡੇ ਕਈ ਵੀਰ ਭਰਾ ਆਪਦੇ ਨਿੱਜੀ ਸਵਾਰਥ ਕਰਕੇ, ਕੋਈ ਆਪਦੀ ਸਰਪੰਚੀ ਕਰਕੇ, ਕੋਈ ਆਪਦੀ ਅਹੁਦੇਦਾਰੀ ਕਰਕੇ, ਵੀ ਕੋਈ ਚਾਹੁੰਦਾ ਵੀ ਚਲੋ ਮੈਂ ਆਪਦੇ ਕੋਈ ਕੰਮ ਲੈਣੇ ਆ, ਕਿਸੇ ਨੇ ਕੋਈ ਆਪਦਾ ਜਾਇਜ਼ ਨਜਾਇਜ਼ ਕੰਮ ਲੈਣੇ ਹੁੰਦੇ ਆ, ਉਹ ਸਿਆਸਤ ਦੀ ਭੇਟ ਚੜ੍ਹ ਜਾਂਦੇ ਆ। ਫਿਰ ਉਹ ਦੇਖੋ, ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਦੇਖੋ ਜਦੋਂ ਤੁਸੀਂ ਵੋਟ ਦਾ ਬਟਨ ਦੱਬਣਾ ਹੈ ਉਦੋਂ ਕਿਸੇ ਨੇ ਤੁਹਾਨੂੰ ਦੇਖਣਾ, ਠੀਕ ਹੈ? ਜਿਵੇਂ ਆਪ ਹੀ ਭਗਵੰਤ ਮਾਨ ਕਹਿੰਦਾ ਸੀ ਤੁਸੀਂ ਇਹਨਾਂ ਦੀ ਰੈਲੀਆਂ ਜਾ ਕੇ ਖਾ ਪੀ ਆਓ ਤੇ ਵੋਟ ਤੁਸੀਂ ਸਾਨੂੰ ਪਾ ਦਿਓ। ਇਸ ਵਾਰ ਮੈਂ ਉਹੀ ਅਪੀਲ ਨੌਜਵਾਨਾਂ ਨੂੰ ਕਰਾਂ, ਕੋਈ ਗੱਲ ਨਹੀਂ, ਜੇ ਤੁਹਾਨੂੰ ਕੋਈ ਨਿੱਜੀ ਸਵਾਰਥ ਇਹਨਾਂ ਨਾਲ ਹੈਗਾ ਵੀ ਆ, ਤੁਸੀਂ ਇਹਨਾਂ ਨਾਲ ਤੁਰੇ ਫਿਰਦੇ ਹੋ, ਕੋਈ ਚੱਕਰ ਨਹੀਂ, ਤੁਰੇ ਫਿਰੋ, ਪਰ ਜਦੋਂ ਤੁਸੀਂ ਵੋਟ ਪਾਉਣੀ ਉਦੋਂ ਤੁਹਾਨੂੰ ਕਿਸੇ ਨੇ ਨਹੀਂ ਦੇਖਣਾ। ਉਦੋਂ ਤੁਸੀਂ ਭਾਈ ਅੰਮ੍ਰਿਤਪਾਲ ਦੇ ਮਾਈਕ ਦੇ ਬਟਨ ਤੇ ਦਬਾ ਕੇ ਇਹਨਾਂ ਦੀ ਸਪੋਰਟ ਕਰਿਓ।
ਦਰਸ਼ਕੋ, ਤੁਸੀਂ ਗੱਲਬਾਤ ਸਾਰੀ ਸੁਣੀ ਆ, ਇਸ ਬਾਰੇ ਜਿਹੜੀ ਆਪਣੀ ਵਿਚਾਰ ਆ, ਤੁਸੀਂ ਰਾਏ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਜੁੜੇ ਰਹੋ ਸਾਡੇ YouTube channel ਸਿਮਰ ਕੌਰ ਮਰਾਣਾ ਤੇ Facebook page ਤਪਦਾ ਸੱਚ ਨਿਊਜ਼ ਦੇ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।